ਬਚ ਗਿਆ। ਇਹ ਵੀ ਅਠਾਰਾਂ ਫੁੱਟ ਹੀ ਆ ਬਈ ਅੱਜ ਜਿਹਨੇ ਮਗਰ ਪਾਇਆ ਇਹ। ਲਓ ਜੀ ਬਾਈ, ਦੁਬਾਰਾ ਤੇ ਫੇਰ ਟਰੈਕਟਰ ਕੋ ਆਏ ਆ। ਹਿੰਦੂ ਉਨਾ ਹੀ ਹੋਣਾ ਜੱਗੇ ਵਾਲੇ ਜਿੰਨਾ ਉੱਚਾ ਕੱਲ ਜਿੰਨਾ ਹੈ
ਮੈਂ ਕਹਿੰਦਾ ਤੂੰ ਹੱਥ ਵੀ ਲਾ ਜਿੰਨੀ ਹਾਈਟ ਹੋ ਜਾਣੀ ਇੱਕ ਸੌ।
ਹੋ ਜਾਣੀ। ਲਓ ਜੀ, Jagga boss ਪਹਿਲਾਂ ਹੀ ਡਰ ਗਿਆ।
ਕਹਿੰਦਾ ਲੋਹੜੀ ਬਣਾਤੀ ਇਹਨੇ। ਹੋਰ
ਕਿਆ ਕਹਿੰਦਾ?
ਬਾਈ ਲੋਹੜੀ ਮਨਾ ਗਏ।
ਕਹਿੰਦਾ ਬਾਹਰ ਕੱਢ ਲਓ।
ਲੋਹੜੀ ਬਣਾਓਗੀ ਤੇ ਕਿ ਮਿੱਠੇ ਗਲੇ ਲੋਹੜੀ ਤੁਹਾਡੀ।
ਹਾਂ ਯਾਰ, ਲੋਹੜੀ ਮਨਾ ਗਈ।
ਮੈਂ ਕਿਹਾ ਅਸੀਂ ਬਣਾਉਣੀ ਹੈ ਜਾ ਕੇ, ਇਹਨੇ ਪਹਿਲਾਂ ਹੀ ਬਣਾਤੀ।
ਮੇਰੇ ਤਾਂ ਬਰਥਡੇ ਚ ਮਨਾਵੇ।
ਇਹ ਕਹਿੰਦੇ ਕਿਸਮਤ ਦੇ ਸੌਦੇ ਆ, ਕਿਸੇ ਕਿਸੇ ਦੀ ਪਹਿਲਾਂ ਮਨਾ ਜਾਂਦੀ, ਕਿਸੇ ਕਿਸੇ ਦੀ ਬਾਅਦ ਮਾ ਮਨਾ ਜਾਂਦੀ ਹੈ।
ਹਾਂ, ਬਾਕੀ ਸਾਡੀ ਕਾਹਦੀ ਲੋਹੜੀ ਆ?
ਹੁਣ ਕਿਆ ਕਰੀਏ, ਅਸੀਂ ਖਾਂਦੇ ਨਹੀਂ ਮਿੱਠਾ।
ਤੇ ਕਿੰਨਾ ਲੱਦਣਾ? ਡੇਢ ਸੌ।
ਦੋ ਸੌ।
ਇਹ ਦੋ ਸੌ ਕਿੱਥੇ ਹੋ ਜਾਊਗਾ?
ਕੰਡੇ ਦੀ ਫੋਟੋ ਭੇਜ ਦੂੰਗਾ।
ਆ ਬਾਈ ਦੋ ਸੌ ਲੱਦਣ ਲੱਗਿਆ ਏ
ਡੇਢ ਕੁ ਸੌ
ਹਾਂ,
ਜੱਗਾ।
ਤੇਰੇ ਵਾਲਾ ਹੋ ਜਾਣਾ ਤਾਂ ਟਰਾਲਾ ਛੋਟਾ ਹੈ।
ਜੱਗੇ ਹੱਛਵੀਰ ਵਾਲੇ ਕਿੰਨਾ ਲੱਦਿਆ ਪਿਆ ਜਿਹੜਾ ਉੱਥੇ ਖੜਾ ਹੈਗਾ? ਦੋ ਸੌ ਪੱਚੀ ਕਾ ਹੈ।
ਦੋ ਸੌ ਵੀਹ ਪੱਚੀ।
ਹੈ ਲੱਗੇ ਕਿੰਨਾ ਕੁ ਹੋ ਗਿਆ?
ਹੂੰ
ਹੋ ਗਿਆ ਅੱਸੀ ਅੱਸੀ
ਸਿੰਧੂ ਤੂੰ ਲੈ ਬਾਈ ਦੇ,
ਸੌ।
ਹੋ ਗਿਆ
ਤੈਨੂੰ ਦਿਖਾ ਕੇ ਲਿਆ ਕਿੰਨਾ ਕੁ ਉੱਥੇ ਹੱਛਵੀਰ ਵਾਲੇ
ਹੋਊਗਾ ਯਾਰ ਦੋ ਸੌ ਤੋਂ ਉੱਪਰ ਤਾਂ।
ਹੂੰ
ਹੋਊਗਾ
ਹਾਂ, ਦੋ ਸੌ ਸਵਾ ਦੋ ਸੌ ਤਾਂ ਹੋਊਗਾ ਹੀ ਜੱਗਾ।
ਬਾਈ। ਸਿੰਧੂ ਹੋ ਗਿਆ ਇਹ ਸੌਕ ਤਾਂ ਹੋ ਗਿਆ ਇਹ।
ਹੋ ਹੋ ਗਿਆ ਹੁਣ ਜੱਗੇ ਵਾਲੇ ਦਾ ਤਾਂ ਆਈਡੀ ਜਿਹਾ ਹੋ ਜਾਂਦਾ ਇਹਦਾ।
ਹਾਂ, ਇਹ ਸੌਕ ਹੋ ਗਿਆ ਹੈਂ।
ਬਹੁਤ ਮਾਲ ਪਿਆ।
ਹਾਂ
ਮਾਲ ਵੀ ਬਥੇਰਾ ਪਿਆ।
ਚੱਲ ਸੰਧੂ ਕਰ ਪਰ ਬਾਹਰ ਕੱਢੀ।
ਲੈ ਉਹ ਲੱਦ ਲੈ ਹੁਣ, ਪਹੀ ਪਤਾ ਖੜਾ ਏ।
ਖੰਬੇ ਆ
ਆਹੋ ਇਹਨੂੰ ਕਰੋ ਦਾ ਕਰ ਲੈ ਫਿਰ,
ਚੱਕ ਦੇ ਭਰੀ ਯਾਰ, ਸਰਦਾਰ ਬੋਲ ਕੇ ਗਿਆ।
ਇੱਕ ਇੱਕ ਭਰੀ ਚੱਕ ਦੇ, ਟੁੱਟਦਾ ਏ ਮਾਲ। ਸਿੰਧੂ ਲਓ ਜੀ ਬਾਈ, ਸਿੰਧੂ ਦੇ ਮੋਟਰਸਾਈਕਲ ਗਲ ਪੈ ਗਿਆ, ਮੁੜਦਾ ਨਹੀਂ ਕਹਿੰਦਾ। ਬੁਲਟ ਭਾਰਾ ਬਾਈ। ਬਾਈ ਰਸਤਿਆਂ ਦਾ ਬਹੁਤ ਪੰਗਾ ਸਾਡੇ ਕੰਨੀ। ਪੰਦਰਾਂ ਫੁੱਟ ਦਾ ਟਰਾਲਾ ਬਾਈ ਜਿਹੜਾ ਇਹ ਪਾਇਆ ਪਿਆ। ਹੋ ਗਿਆ ਹੋਣਾ ਬਾਈ ਸੌ ਕੁਇੰਟਲ ਉੱਪਰ ਕਿੰਨਾ ਹੈ? ਸੌ ਤਾਂ ਹੋ ਗਿਆ ਹੋਣਾ, ਵੱਧੇ ਹੋ ਗਿਆ ਬਾਈ। ਇਹ ਵੀ ਲੰਬਾ ਹੀ ਆ ਹੁਣ ਸਮਝ ਲਓ ਪੰਦਰਾਂ ਫੁੱਟ ਹੈ, ਤਿੰਨ ਫੁੱਟ ਪਿੱਛੇ ਨੂੰ ਅਠਾਰਾਂ ਫੁੱਟ ਹੋ ਗਿਆ ਇਸ ਟਾਈਮ। ਇਹ ਮੂਹਰੇ ਨੂੰ ਵੀ ਕੱਢਿਆ ਪਿਆ ਹੈ।
ਹੁਣ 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 ਤਾਂ ਮੂਰੇ ਕੱਢेंगे ਹੁਣ।
ਹੁਣ ਕੱਢਣਾ ਅਸਲੀ ਹੈ ਹੁਣ ਬਾਈ। ਉੱਪਰ ਵਾਲਾ ਜਿਹੜਾ ਪ੍ਰੋਜੈਕਟ ਹੈ ਇਹ ਮੂਹਰੇ ਕੱਢਣਾ ਕਹਿੰਦੇ। ਹੂੰ ਚੱਲ ਪਾਹੀ 'ਚ ਖੜ ਗਿਆ ਬਾਈ ਇੱਕ ਵਾਰ, ਹੁਣ ਸਹੀ ਲੱਦ ਲੈਣਾ ਇਹ। ਆ ਖੰਭੇ ਦਾ ਡਰਤਾ ਬਾਈ, ਜਿਹੜਾ ਖੰਭੇ ਦੇ ਵਿਚਾਲੇ ਨੂੰ ਕੱਢਿਆ। ਲਓ ਜੀ ਬਾਈ, ਪਹਿਲਾਂ ਨੇਤਰ ਬਾਈ ਵਾਲਾ ਕੱਢ ਕੇ ਆਂਦਾ, ਫਿਰ ਜੋਬੋ ਫਸ ਗਿਆ, ਹੁਣ ਇਹ ਕੱਢਿਆ। ਉਹ ਰਾਜੂ ਥੈਲਾ ਚੱਕ ਲੈ। ਰਾਜੂ ਜ਼ੋਰ ਗੇਰੇ ਨਿਕਲ ਗਿਆ, ਉਹ ਬਚ ਗਿਆ, ਇੱਥੇ ਦੇ ਨਿਕਲਿਆ ਬਾਈ। ਆ ਦੇਖੋ ਓ ਜੀ ਬਾਈ, ਜੱਗੇ ਦਾ ਗੰਨਾ ਸੜਕ ਤੇ ਚੜਾਤਾ। ਸਿੰਧੂ ਗੰਨਾ ਕਿਵੇਂ ਲੱਦਿਆ ਵੇ?
ਗੰਨਾ ਤਾਂ ਆਇਆ ਜਿਵੇਂ ਘਸੁੰਨ ਮਾਰਿਆ ਹੁੰਦਾ, ਇੱਕ ਪਾਸੇ ਨੂੰ ਨੀਕਾ ਹੀ ਕਰਿਆ ਵਾ ਹੁੰਦਾ।
ਉਹ ਮੁੱਕੇ ਵਾਲਾ ਕੰਮ ਨਹੀਂ, ਥੋੜਾ ਗਲਤ ਲੱਦ ਹੋ ਗਿਆ ਨਾ, ਪੱਟ ਕੇ ਦੁਬਾਰਾ ਸਹੀ ਕਰਿਆ।
ਆਹੋ, ਇੱਕ ਪਾਸੇ ਹੀ ਸਾਰਾ ਕੱਢਦਾ ਵਾ ਇਹ।
ਆ ਦੇਖੋ ਬਾਈ, ਥੋੜਾ ਜਿਹਾ ਹੁਣ ਆਹ ਤੇ ਐਦਾਂ ਸਿਸਟਮ ਜਿਹਾ ਹਿੱਲ ਗਿਆ ਰੇ, ਆ ਬਲ ਜਿਹਾ ਪੈ ਗਿਆ ਨਾ। ਸਿੰਧੂ ਘਸੁੰਨ ਵਾਲਾ ਕੰਮ
ਉਹ ਆ ਦੇਖ, ਆ ਸਾਰਾ ਪਿੱਛੇ ਕਰਦਾ, ਉਧਰ ਹੈਗਾ ਏ, ਇੱਕ ਪਾਸੇ ਦੇ ਅੰਦਰ ਕਰਦਾ।
ਕਿੱਕਣਾ ਕਰਦਾ ਹੁੰਦਾ ਟਰਾਲਾ
ਟਰਾਲਾ ਚੋਲ ਮਾਰਦਾ ਹੁੰਦਾ ਵਾ ਅੰਦਰ।
ਆਇਆ ਗਰਦਨ।
ਹਾਂ,
ਜੱਗਾ ਕਹਿੰਦਾ ਹੁਣੇ ਜਾਣਾ, ਇਹ ਹਿੱਲ ਗਿਆ ਭਾਈ। ਆਹ ਸਹੀ ਆ, ਆਰੇ ਖੁੰਝਾ
ਇੱਧਰ ਸਹੀ ਆ, ਉਧਰ ਅੰਦਰ ਕਰਦਾ।
ਬਾਈ। ਲਦਾਉਣ ਰੈਮ ਨਾ ਮਾੜਾ ਮੋਟਾ ਜੇ ਇੱਧਰ ਹੋ ਜਵੇ ਤਾਂ ਦੁਬਾਰਾ ਪੱਟ ਕੇ ਕਰਦੇ ਫੇ ਸਹੀ ਨਹੀਂ ਆਉਂਦਾ। ਇਹਨੂੰ ਹੋਊਗਾ ਡੇਢ ਦੋ ਸੌ ਤਾਂ ਹੁਣ ਕੰਡਾ ਦੱਸੋ ਭਾਈ ਕਿੰਨਾ ਹੋਊਗਾ?
ਹੁਣ ਤਾਂ ਗੰਡਾ ਹੀ ਦੱਸੂਗਾ।
ਹਾਂ ਗੈਸ ਕੋਈ ਨਹੀਂ ਹੈਗਾ।
ਹੂੰ ਵੈਸੇ ਗੰਨਾ ਹੀ ਨਹੀਂ ਕਿਸੇ ਕੋਣ ਚ ਹੈਗਾ ਲੱਦਿਆ ਵਾ।
ਸਿੰਧੂ ਦੇ ਗਾਣੇ ਕਹਿੰਦਾ ਹੁਣ ਟਰਾਲਾ ਛੋਟਾ ਲੱਗੀ ਜਾਂਦਾ।
ਹੁਣ ਟਰਾਲਾ ਛੋਟਾ ਲੱਗੀ ਜਾਂਦਾ।
ਸਿੰਧੂ ਮੋੜ ਵਾ ਪੂਰਾ ਪੂਰਾ ਹੀ ਮੁੜਿਆ ਤੇ ਨਹੀਂ।
ਹਾਂ।
ਲਓ ਜੀ ਬਾਈ, ਇੱਧਰ ਵੀ ਦੋ ਸੌ ਕੁਆਂਟਲ ਲੱਦਿਆ ਏ ਤੇ ਖੇਤ ਗਿੱਲਾ ਦਾ ਪਹਿਲਾਂ ਹੀ ਟੋਚਨ ਪਾ ਲੈਣਾ, ਅੱਧਾ ਕੋਰੇ ਲੱਦ ਲਿਆ, ਅੱਧਾ ਕ ਪਰੇ। ਇਹ ਵੀ ਅਠਾਰਾਂ ਫੁੱਟ ਹੀ ਆ ਬਈ ਅੱਜ ਜਿਹਨੇ ਮਗਰ ਪਾਇਆ ਇਹ। ਖੇਤ ਬਹੁਤ ਗਿੱਲੇ ਆ, ਮੀਂਹ ਨੇ ਕੰਮ ਖਰਾਬ ਕਰਤਾ।
ਬਾਈ ਪੂਰੀ ਦੇ ਘਰ ਮੂਹਰੇ ਲੰਗੇ ਨੇ, ਟੋਕਦਾ ਕਹਿੰਦਾ ਸਲਾਂਸਰ ਕਿੱਥੇ ਲਾ ਲਿਆ ਇਹ। ਪੂਰੀ ਯਾਰ ਪਈ ਵੀ ਆ।
ਨਾ ਮੈਂ ਉਹੀ ਤਾਂ ਦੇ ਦਵਾਂ, ਪਹਿਲਾਂ ਦੂਆ ਸਲਾਂਸਰ ਤਾਂ ਹੁਣ ਤੁਸੀਂ ਆਹ ਲਾਤਾ।
ਸਿੰਧੂ ਯਾਰ, ਤੁਸੀਂ ਇੰਨੇ ਪੰਜ ਸੌ ਪਝੱਤਰ ਪਕਾਏ, ਕਿਹੜਾ ਸਲਾਂਸਰ ਦੇ ਦੋ ਯਾਰ।
ਬਾਈ ਪੰਜ ਸੌ ਪਝੱਤਰ ਦਾ ਨਹੀਂ ਹੈਗਾ।
ਹਾਂ।
ਸੋਨੇ ਲਿਖ ਕੇ ਤਾਂ ਜਿਹੜਾ ਮਰਜ਼ੀ ਲੈ ਜਾ।
ਇਹਨਾਂ ਪਤਾ ਹਾਂ
ਹਾਂ, ਇਹਦਾ ਨਹੀਂ ਮਿਲਣਾ
ਹਾਂ, ਸੋਨੇ ਲਿਖ
ਸੋਨੇ ਲਿਖੇ ਦਾ ਵੀ ਲੱਗ ਜਾਣੇ ਇਹਨੂੰ।
ਨਹੀਂ ਇਹਦੇ।
ਨਹੀਂ, ਇਹਦੇ ਚ ਨਾ ਪੂਰੀ ਜਿਹੜਾ ਸਲਾ- ਆਪਣਾ ਭੱਠੀ ਹੈ, ਚਿਲਮ ਜੀ ਹੈ, ਉਹਦੇ ਚ ਨਾ ਨਾਲ ਇੱਕ ਕੰਨ ਜਿਹਾ ਏ, ਇੱਕ ਕੀ- ਮੇਖ ਜੀ ਖੜੀ ਕਰੀ ਵੀ, ਉਹ ਚ ਐ ਫਸਣਾ ਏ, ਉਹਨਾਂ ਦੇ
ਹਾਂ ਕਿੱਲੀ ਜੀ ਕਿੱਲੀ ਜੀ, ਹਾਂ
ਪੂਰੀ
ਕਲੰਪ ਲੱਗਦੇ ਆ।
ਇਹਦੇ ਹੈਗੀ ਆ।
ਉਹੀ ਹੈ।
ਆਹ ਜਿਹੜਾ ਦੂਆ ਏ, ਇਹ ਆਪਣਾ ਸੱਤ ਸੌ ਪੰਜਾਹ ਏ, ਇਹਦੇ ਐ ਚਾਰ ਨਟ
ਹਾਂ
ਪੂਰੀ ਅੱਜ ਅੱਜ ਜਲੰਧਰ ਨੂੰ ਚੱਲੇ ਤੇ
ਰੱਖ ਕੇ ਕੱਸ ਹੁੰਦੇ ਆ।
ਚੱਲੇ ਤੇ ਹੁਣ
ਫਿਰ ਬਿੱਟੂ ਨਾਲ ਜਾਂ ਲਾਈਟ ਨਹੀਂ ਹੈ, ਕਹਿੰਦਾ ਯਾਰ ਮਾੜੀ ਜਿਹੀ ਲੱਕੜੀ ਵੱਢਣੀ ਸੀ, ਹੈ ਨੀ ਲਾਈਟ।
ਲਾਈਟ ਆਈ ਜਾਣੀ ਅੱਜ।
ਉਹ ਖੰਭੇ ਪੱਟ ਹੋ ਰਹੇ ਆ।
ਮੈਂ ਟੋਕਾ ਟੁਕੜੇ ਤੇ ਬੈਠਾ,
ਮੈਨੂੰ ਆਪਣੇ ਵਾਲੇ ਦਾ ਭੁਲੇਖਾ ਲੱਗੀ ਜਾਂਦਾ,
ਹੈ ਕੀ ਹੋਇਆ?
ਮੈਂ ਟੋਕਾ ਟੁਕੜੇ ਤੇ ਬੈਠਾ
ਮੈਨੂੰ ਆਪਣੇ ਵਾਲੇ ਦਾ ਭੁਲੇਖਾ ਲੱਗੀ ਜਾਂਦਾ ਸਾਈਡ ਵਗੇ ਨੂੰ।
ਸਾਈਡ ਗੇਅਰ ਹੈ।
ਹੋਰ
ਹਾਂ, ਪੂਰੀ ਤੇਰੇ ਸਾਈਡ ਨਹੀਂ
ਲੱਭੇ ਜਾਊ।
ਕਰਦੇ ਪੂਰੀ, ਜਿਵੇਂ ਬੁੱਢੇ ਭੋਰੇ ਵਾਲੇ ਨੇ ਕਰਿਆ ਤਾਂ ਇੱਥੇ ਤੇ ਲੀਵਰ ਕੱਢ ਕੇ ਉਹਨੇ ਵੈਲਡਿੰਗ ਕਰਕੇ ਉਰੇ ਕਰਤਾ।
ਨਾ ਉਹ ਭਾਈ ਪੂਰੀ ਲੰਬ
ਮੈਂ ਕਿਹਾ ਤੇਰੇ ਚਲਾਉਣ ਜੋਗਾ ਹੀ ਰਹਿ ਗਿਆ ਇਹ।
ਹਾਂ ਉਹੀ ਬੰਦਾ ਚਲਾ ਸਕਦਾ ਜਿਹੜਾ ਚਲਾਉਂਦਾ ਉਹਨੂੰ।
ਪੂਰੀ ਲੰਬਾ ਦੇ ਤਾਂ ਇੰਨਾ ਹੀ ਤੇਰਾ ਕਿ ਵੱਧ ਲੰਬਾ ਇੰਨਾ ਹੀ ਤੇਰਾ ਕਿ ਇੱਕ ਫੁੱਟ ਜ਼ਿਆਦਾ ਲੰਬਾ ਹੈ?
ਹੋਰ ਮੈਂ ਕਿਹਾ ਹੋਰ ਤਾਂ ਗੇਅਰ ਤੋੜ ਦੂੰਗਾ, ਉਹ ਜ਼ਿਆਦਾ ਲੰਬਾ ਹੈ।
ਹੈਂ ਉਹ ਜ਼ਿਆਦਾ ਆਦਾ ਛੋਟਾ
ਇੱਕ ਫੁੱਟ ਹੈ ਬਾ ਮੇਰਾ ਬੰਪਰ ਲੰਬਾ ਹੋ ਗਿਆ। ਚੌਵੀ ਇੰਚ ਹੈ, ਤੇਰਾ ਕਿੰਨਾ ਹੈ?
ਪਤਾ ਨਹੀਂ ਕਿੰਨਾ, ਇੰਨਾ ਨਹੀਂ ਪਤਾ। ਉਹ ਵੀ ਇੱਥੇ ਹੀ ਇੱਥੇ ਹੀ ਆ ਬਸ ਇੱਥੇ ਹੀ।
ਬਸ ਫਿਰ ਇੰਨਾ ਹੀ ਉਹ ਲੰਬਾ ਬਰਾਬਰ ਹੀ ਪੈ ਗਿਆ ਇਹ, ਪਰ ਲਿੰਕਾਂ ਲੰਬੀਆਂ। ਅਸੀਂ ਚੱਲੇ ਬਿੱਟੂ ਕੋਲ ਹੁਣ, ਪੂਰੀ ਜਾਣਾ ਦੇਖ ਲੈ।
ਨਾ
ਹੂੰ ਜੀ ਬਾਈ, ਪੂਰੀ ਨੇ ਫੜ ਲਿਆ। ਪੂਰੀ ਕੌਣ ਫੜ ਲਿਆ?
ਇਹ ਜਿਹੜਾ ਕਿਸਾਨਾਂ ਦੇ ਵਿਰੁੱਧ ਆ, ਮੰਤਰੀ ਹੈ ਕੋਈ ਇਹ।
ਮੰਤਰੀ ਹੈ ਕੋਈ? ਮੋਦੀ ਤਾਂ ਨਹੀਂ ਹੈਗਾ?
ਇਹ ਹੈ ਉਹਦਾ ਹੀ ਆ।
ਹਾਂ, ਉਹਨਾਂ ਵਿੱਚ ਤੇ ਹੀ ਹੈ।
ਹਾਂ ਇਹ ਹੈ ਥੋੜਾ ਜਿਹਾ ਥੋੜਾ ਜਿਹਾ ਫਰਕ ਆ, ਬਾਕੀ ਮਿਲਦਾ ਜੁਲਦਾ ਜਿਹਾ ਦੇਖ ਲੈ ਕਿੱਦਾਂ ਤੁਹਾਡੇ ਵੀ ਇਹ ਦੋ ਤੇ।
ਹਾਂ ਹੀ ਮੈਂ ਹਾਂ ਪੂਰੀ ਸਾਡੇ ਵੀ ਆਇਆ ਪਿਆ ਇੱਕ ਪਿੰਜ, ਸਾਡੇ ਪਿੰਜਰਾ ਲਾਇਆ ਵਾ, ਪਿੰਜਰੇ 'ਚ ਕਾਬੂ ਨਹੀਂ ਆਇਆ ਉਹ, ਮਰਿਆ ਵੀ ਨਹੀਂ ਰਾਤ ਮੇਤੇ, ਸਾਲਾ ਉੱਪਰੇ ਚੜ ਗਿਆ ਮੈਂ ਛਾਲ ਮਾਰੀ।
ਹਾਂ ਮੈਂ ਤੈਨੂੰ ਗੱਲ ਦੱਸਦਾ, ਇਹ ਸਵੇਰੇ ਚੜ ਗਏ ਗਾਡਰ 'ਤੇ, ਗਾਡਰ ਦੇ ਉੱਪਰ ਨਾ ਪੈਪ ਲਾਇਆ ਵਾ ਲੰਬੇ ਟੀਨਾਂ ਦੇ ਸ਼ੈੱਡ ਦੇ, ਉਹ ਸ਼ੈੱਡ ਦੇ ਉਹ ਪੈਪ ਦੇ ਵਿੱਚ ਵੜ ਗਏ।
ਹਾਂ ਹੂੰ ਹੂੰ
ਇੱਕ ਸਾਈਡ ਤੇ ਮੈਂ ਥੈਲਾ ਠੋਕਤਾ, ਦੂਜੀ ਸਾਈਡ ਤੇ ਉਹ ਕੱਢਣ ਨਿਕਲਣ ਲੱਗਿਆ ਕੰਧ ਦੇ ਉੱਪਰ ਦੀ, ਉਧਰ ਦੇ ਵੀ ਥੈਲਾ ਠੋਕਤਾ, ਇੱਥੇ ਨਿ- ਨਿਕਲਿਆ ਪਤਾ ਨਹੀਂ ਕਿੱਥੇ ਨੂੰ ਇਹ।
ਹੂੰ ਹੂੰ ਆ ਗਿਆ ਕਾਬੂ।
ਹਾਂ ਦੋ ਆ, ਇੱਕ ਹੋਰ ਇਹਦੇ ਨਾਲ ਦਾ।
ਖੇਤ ਮੈਂ ਛੱਡਣਾ ਹੁਣ।
ਹਾਂ ਹਾਂ ਉਹ ਛੱਡ ਕੇ ਆਉਣਾ ਇਹ ਦੂਰ।
ਹਾਂ, ਕਾਹਤੇ ਖਤਰਨਾਕ ਹੈ।
ਇਹ ਖਤਰਨਾਕ ਇਹਨੇ ਬਾਣ ਵੱਢ ਦੇਣਾ ਉੱਥੇ, ਬਾਣ ਬਾਣ ਆ ਉਹ ਕਣਕ ਵਾਲਾ ਜਿਹੜਾ ਕਣਕ ਬੰਨਦੇ ਹੁੰਦੇ ਬੇੜਾ ਉਹ ਪਿਆ।
ਹੂੰ ਹਾਂ, ਬਾਈ ਨੂੰ ਪੁੱਛ ਲੈ ਕਿ ਅਸਲਾ ਤਾਂ ਨਹੀਂ ਚਾਹੀਦਾ।
ਮੈਂ ਤਾਂ ਕਿਹਾ ਤਾਂ ਮੈਂ ਆ ਬੈਂਚ ਦੇਣਾ ਗਿਫਟ ਗਿਫਟ
ਪ੍ਰਿਆ ਆਈ ਆ ਪੂਰੀ ਗਿਫਟ।
ਗਿਫਟ।
ਪੂਰੀ ਕਈ ਬਈ ਇਹ ਖਾਂਦੇ ਨਾ ਚੂਹੇ, ਜਿੱਕਣਾ ਇੱਧਰ ਵਾਲੇ ਖਾਂਦੇ, ਪਤਾ ਨਹੀਂ ਕਿੱਥੇ ਵਾਲੇ।
ਹਾਂ ਹਾਂ ਸਹੀ ਸਹੀ। ਯਾਰ ਝਾਰਖੰਡ ਵਾਲੇ, ਝਾਰਖੰਡ ਦੇ
ਹਾਂ ਖਾਂਦੇ ਆ। ਲੈ ਮੋਦੀ, ਉਹ ਮੋਦੀ
ਕੰਨ ਦੇ ਲੈ ਸਾਲੇ ਦੇ ਕਿੱਡੇ ਕਿੱਡੇ ਆ।
ਕੰਨ ਵਾਲਾ ਚੂਹਾ, ਕੰਨ ਵਾਲਾ ਹੈ।
ਹਾਂ ਤੇ ਸਾਲੇ ਦੇ ਮੁੱਛਾਂ ਵੀ ਆ ਦੇ, ਮੁੱਛਾਂ ਵਾਲਾ ਸਾਲਾ ਪੂਰੀ ਮੁੱਛਾਂ ਰੱਖੀ ਆ ਸਾਲੇ ਦੇ।
ਅੱਛਾ ਚੱਲ ਠੀਕ। ਲਓ ਜੀ ਬਾਈ, ਦੁਬਾਰਾ ਤੇ ਫੇਰ ਟਰੈਕਟਰ ਕੋ ਆਏ ਆ। ਹਿੰਦੂ ਉਨਾ ਹੀ ਹੋਣਾ ਜੱਗੇ ਵਾਲੇ ਜਿੰਨਾ ਉੱਚਾ ਕੱਲ ਜਿੰਨਾ ਹੈ।
ਮੈਂ ਕਹਿੰਦਾ ਤੂੰ ਹੱਥ।
ਵੀਰਾਂ ਜਿੰਨੀ ਹਾਈਟ ਹੋ ਜਾਣੀ ਇੱਕ ਸੌ ਵੀਹ ਭਰੀ ਪਈ ਹੈ।
ਹੋ ਜਾਣੀ। ਸਿੱਧੂ ਮੈਂ ਕਹਿੰਦਾ ਇਹ ਵੀ ਦੋ ਸੌ ਪਾਰ ਜਾਊਂਗਾ ਫਿਰ।
ਦੋ ਸੌ ਤੋਂ ਉੱਪਰ ਜਾਣਾ, ਦੋ ਸੌ ਤੋਂ ਮੰਨੇ ਲੈ।
ਹਾਂ,
ਬਾਕੀ ਦੇਖੋ ਵਜਨ ਕਿਹੜੇ ਆਪਾਂ ਨੇ ਕਰਿਆ ਕਦੇ
ਨਹੀਂ ਪਤਾ ਹੀ ਲੱਗ ਜਾਂਦਾ ਇਹ।
ਲੈ ਕੇ ਹੁਣ ਤੁਸੀਂ ਜਾਣਾ ਏ ਚਾਹੇ ਹੈ।
ਨਹੀਂ ਅਠਾਰਾਂ ਅਠਾਰਾਂ ਫੁੱਟ ਹੀ ਹੈ ਇਹ, ਅਠਾਰਾਂ ਹੀ ਹੈ।
ਹਾਂਜੀ ਅਠਾਰਾਂ।
ਅਠਾਰਾਂ ਫੁੱਟ ਆ ਬਾਈ ਉਚਾਈ। ਉਹ ਦੱਸ ਦਿੰਦੀ ਛਤਰੀ ਤੇ ਦੇਖ ਲੈ, ਛਤਰੀ ਦੇ ਤਿੰਨ ਫੁੱਟ ਉੱਪਰ ਚਲੇ ਗਿਆ, ਇੱਕ ਹੋਰ ਚਲੇ ਜਾਊਂਗਾ।
ਹਾਂ ਇੱਕ ਗੇੜ ਹੋਰ ਲੱਗੂਗਾ ਹਲੇ।
ਹੂੰ
ਨਹੀਂ ਅੱਛ ਵੀਰ ਦਾ ਜ਼ਿਆਦਾ ਉੱਚਾ ਤਾ, ਉਹਦਾ ਜ਼ਿਆਦਾ ਉੱਚਾ।
ਹਾਂ
ਥੋੜਾ ਜਿਹਾ ਹਸਵੀਰ ਨੇ ਟੈਟ ਲਦਾ ਲਿਆ, ਮੈਂ ਚੌੜਾ ਕਰਾਤਾ, ਤਿੰਨ ਭਰੀਆਂ ਦਾ ਉੱਚਾ
ਹੂੰ
ਸਿੰਧੂ ਹਲੇ ਪਈ ਇੱਕ ਸੌ ਪੱਚੀ ਭਰੀ।
ਜਾਣੀ ਆ ਦੇਖ ਮੈਂ ਖੁੱਲਾ ਕਰਾਤਾ ਟਰਾਲਾ, ਝੋਲ ਨਹੀਂ ਮਾਰਦਾ ਜਿਹੜਾ ਛੋਟਾ ਲੱਦਣਾ।
ਆਓ ਉਹਨਾਂ ਦੇ ਪਹੀ ਚ ਲੱਦਿਆ ਨਾ ਫਿਰ।
ਉਹਦਾ ਡਰ ਆ।
ਰਾਜੂ ਬਸ ਕਰੋ ਯਾਰ ਹੁਣ।
ਹਾਂਜੀ। ਨਹੀਂ, ਮੈਂ ਸਾਰੇ ਮਾਲ ਰੱਖਣਾ।
ਹਾਂ ਹਾਂ ਬਸ ਇੰਨੇ ਹੀ ਸਿੰਧੂ ਉੱਚੇ ਜਾਣਾ, ਪਿੱਛੇ ਦੇ ਨੀਵਾਂ ਏ ਲੋਟ ਆ ਜਾਣਾ।
ਠੀਕ ਹੈ।
ਹਾਂ
ਨਹੀਂ ਉਹਦੇ ਤਾਂ ਬਹੁਤ ਉੱਚਾ, ਮੂਹਰੇ ਤੇ ਦੇਖਣ ਨੂੰ ਲੱਗਦਾ।
ਹਾਂ
ਬਸ ਮੂਹਰੇ ਤੇ ਬਰਾਬਰ ਜੀ ਆ ਰਿਹਾ ਬਸ, ਹੁਣ ਮੂਹਰੇ ਦਾਬੂ ਤਾਂ ਲਾਉਣਾ, ਇੱਕ ਕਿੱਲਾ ਭਰੀ ਤਾਂ ਲੱਗਣੀ ਉੱਪਰ।
ਨਹੀਂ ਹਾਂ ਉਹਦੇ ਵਾਲਾ ਜ਼ਿਆਦਾ ਉੱਚਾ ਤਾ,
ਹੂੰ। ਪਰ ਆਏ ਆ ਲਦਾਈ ਸੋਹਣੀ ਹੋਈ ਮੂਰੇ ਤੇ।
ਲੜਾਈ ਬਹੁਤ ਵਧੀਆ ਕਰੀ ਸੋਚੀ ਨੇ।
ਲਦਾਈ ਵਧੀਆ ਹੋਈ।
ਹੂੰ ਪਰ ਆਏ ਆ ਬਾਈ ਜਿਹੜਾ ਦਿਨ ਦਾ ਕੰਮ ਦਿਨ ਦਾ ਹੀ ਆ, ਹੁਣ ਵੀ ਹੋ ਹਨੇਰਾ ਹੀ ਚੱਲਿਆ। ਥੋੜਾ ਜਿਹਾ ਘੰਟਾ ਪਹਿਲਾਂ ਚਾਹੀਦਾ ਤਾਂ ਲੱਦਣਾ ਹੈ ਰਾਜੂ।
ਹੁਣ ਇਹਨਾਂ ਦੇ ਕਿਹੜੇ ਬਸ ਦੀ ਗੱਲ ਆ।
ਨਾ ਬਸ ਹੋ ਗਿਆ, ਬਸ ਕਿੰਨਾ ਕੁ ਰਹਿ ਗਿਆ ਹੁਣ ਤਾਂ।
ਆ ਗਿਆ ਗੇਟ 'ਚ।
ਉਹ ਗੇਟ ਦੀ ਆ ਕੰਮ।
ਸਟicker ਦੇ ਲੈ ਕਿੰਨੇ ਚਮਕਦੇ, ਲਾਈਟ ਮਾਰੇ ਤੇ ਦੂਏ ਆ ਇਹ
ਘੰਟਾ ਲੱਗਦਾ
ਇਹ ਗੱਲ ਰਿਫਲੈਕਟਰ ਵਾਲੇ ਆ ਇਹ
ਚਮਕ ਵਾਲੇ ਹੈ।
ਹੂੰ
ਵੀ ਰਿਫਲੈਕਟਰ ਨਹੀਂ ਹੁੰਦੇ ਜਿਹੜੇ, ਉਹਦੇ ਸਟicker ਆ ਇਹ।
ਸਟicker ਦੇ ਕਿੰਨਾ ਚਮਕਦੇ ਆ
ਹੂੰ।
ਇੱਕ ਵਾਰ ਮੇਰਾ ਰਿਫਲੈਕਟਰ ਐਂ ਚਲਾਨ ਕਰਤਾ।
ਹੈ ਰਾਜੂ?
ਹਾਂ
ਕਾਹਦੇ
ਹੋ ਜਾਂਦਾ, ਉਹ ਵੀ ਚਾਹੀਦੇ ਆ।
ਟਰਾਲੀ ਦੇ ਟਰਾਲੀ ਦੇ ਪਿੱਛੇ ਰਿਫਲੈਕਟਰ ਨਹੀਂ ਹੈਗੇ ਤੇ ਉਹਦਾ ਚਲਾਨ ਹਾਂ ਚਾਹੀਦਾ ਹੈ, ਡਾਲੇ ਪਰ ਚਾਹੀਦਾ ਹੈ ਪਿੱਛੇ।
ਲਾਉਣੇ ਚਾਹੀਦੇ ਆਪ ਜਿੰਦੂ ਆਪਾਂ ਕਹੀ ਜਾਂਦੇ ਲੱਦਣਾ ਲੱਦਣਾ ਦੋ ਦੋ ਕੁਆਟਰ ਲੱਦਣਾ, ਉਹਨਾਂ ਨੂੰ ਪੁੱਛ ਕੇ ਦੇ ਲੈ ਭਰੀ।
ਹੂੰ ਉਹਨੂੰ ਭਰ
ਦੁਪਹਿਰ ਦੇ ਚੱਲਦੇ ਆ ਤੇ ਦੋ ਵਜੇ ਦੇ।
ਬੰਬੂ ਘਾਟ ਹੈ ਰਾਜੂ, ਪਰ ਕੋਈ ਫਰਕ ਨਹੀਂ ਹੈਗਾ, ਇਹਨਾਂ ਦਾ ਸਰੀਰ ਉਹੋ ਜਿਹਾ ਹੀ ਬਣ ਗਿਆ।
ਹਾਂ
ਹੂੰ ਆਦਤ ਹੋ ਜਾਂਦੀ ਬੰਦੇ ਦੀ।
ਹੈ
ਕੋਈ ਫਰਕ ਨਹੀਂ ਹੈ।
ਮੈਂ ਉਹੀ ਕਹਿੰਦਾ ਵੀ ਸਰੀਰ ਉਹੋ ਜਿਹਾ ਹੀ ਬਣ ਗਿਆ, ਦੇ ਲੈ ਬੰਦੇ ਨੇ ਕਿਹਾ ਤਾਂ ਕਹਿੰਦਾ ਕੋਈ ਫਰਕ ਨਹੀਂ ਹੈਗਾ।
ਟਰਬੋ ਲੱਗੀ ਵੀ ਬੜੀ ਇਹਨਾਂ ਨੂੰ।
ਟਰਬੋ ਲੱਗੀ ਵੀ ਹੈ। ਉਹ ਅੱਡੇ ਪਰ ਬਿੱਟੂ ਦਾ ਸਮਾਨ ਲੱਦ ਰਹੇ ਆ।
ਹਾਂ
ਉਹ ਮੁੰਡਾ ਪੁੱਛੀ ਗਿਆ, ਕਹਿੰਦਾ ਭਾਰੇ ਹੈ? ਉਹ ਕਹਿੰਦਾ ਨਹੀਂ ਹੌਲੇ ਹੀ ਹੈ। ਕਹਿੰਦਾ ਇਹ ਤਾਂ ਰੋਜ਼ ਕੰਮ ਕਰਦੇ, ਇਹਨਾਂ ਨੂੰ ਕਿਹੜੇ ਲੱਗਣਾ। ਕਹਿੰਦਾ ਮੇਰਾ ਢਿੱਡ ਹੋ ਜਾਣਾ ਤਾਂ।
ਰੋਜ਼ ਵਾਲੇ ਤਾਂ ਬੰਦੇ ਦੀ ਆਦਤ ਬਣ ਜਾਂਦੀ ਹੈ, ਜਿਹਨੇ ਕਦੇ ਕਦੇ ਕਰਨਾ।
ਲੱਦ ਹੋ ਗਿਆ ਕਿ ਲੱਦਦੇ ਆ?
ਨਹੀਂ ਹਜੇ ਕਿੱਥੇ,
ਲੈ ਹਾਲ ਤਾਂ ਉੱਥੇ ਸਮਾਨ ਜਦੋਂ ਚੱਲਿਆ ਆਇਆ ਟਰਾਲੇ ਦੇ ਬਾਹਰਵਾਂ ਕੰਮ ਹੋਣਾ ਹੈ।
ਹਾਂ
ਘੰਟਾ ਲਾ ਦੇਣਾ ਮੈਂ ਕਹਿੰਦਾ ਉਹਨਾਂ ਨੇ ਵੀ।
ਲੰਬਾ ਟਾਈਮ ਲੱਗਣਾ ਉਹਨਾਂ ਨੂੰ ਵੀ। ਸ਼ਿਨੂ ਹੋ ਗਿਆ ਹੋਣਾ ਡੇਢ ਸੌ।
ਜੇ ਦੋ ਬੰਦਾ ਹੋਰ ਹੁੰਦਾ ਨਾ
ਹੂੰ
ਹੋ ਗਿਆ ਹੋਣਾ ਡੇਢ ਸੌ
ਫਿਰ ਤਾਂ।
ਇਹਨਾਂ ਦਾ ਹੋ ਗਿਆ।
ਦਾ ਹੋ ਗਿਆ।
ਡੇਢ ਸੌ ਹੋ ਗਿਆ। ਕੰਮ ਖਿੱਚਿਆ ਪਿਆ ਪਰ ਹੌਲੀ ਹੌਲੀ ਚੱਲਦਾ ਕੰਮ ਬਾਈ, ਤੁਹਾਨੂੰ ਪਤਾ ਹੀ ਏ। ਉੱਪਰ ਗੜਾਸਾ ਲਗਾਤਾਰ ਹੀ ਚੱਲਦਾ।
ਉਹਨੇ ਪਾਣੀ ਦੀ ਬੋਤਲ ਮੰਗਾ ਕੇ ਪੀ ਲਈ।
ਹਾਂ
ਹਾਂ ਕੱਲਾ ਹੀ ਸਾਰਾ ਗੰਨਾ ਉਹਦੇ ਹੱਥ ਚੋਂ ਲੰਘਦਾ ਦੇਖ ਲੈ, ਕੱਲਾ ਹੀ ਭਰੀ।
ਪਰੀ ਚੱਕ ਕੇ ਲੋਟ ਕਰਨੀ, ਇੱਧਰ ਕਰਨੀ।
ਹਾਂ ਕੱਲੇ ਦੇ
ਉਹੀ ਤਾਂ ਗੱਲ ਹੈ।
ਹੂੰ ਸਹੀ ਗੱਲ ਹੈ।
ਲੱਗਿਆ ਉਹ।
ਸਿੰਧੂ ਇਹਦਾ ਕਰ ਲੈਣੀ, ਜੇ ਆਪਾਂ ਸਲਾਣੇ ਮਿਲਵਾਂਗੇ ਉੱਥੇ ਇਹ ਵੀ ਟਰਾਲਾ ਛੋਟਾ ਲੱਗਣਾ, ਉੱਥੇ ਹੋਰ ਬੜੇ ਆਉਂਦੇ ਆ ਹੈ, ਉਹ ਤਾਂ ਡਬਲ ਧੂਰੇ ਵਾਲੇ ਆਉਂਦੇ ਆ।
ਲਾਈਟ ਬੰਦ ਕਰ ਲਾ ਬਾਈ। ਹੂੰ, ਬੜੇ ਆਉਂਦੇ ਉੱਥੇ ਬਾਹਰ।
ਜੇ ਤੇ ਸੌ ਪਾ ਕੇ ਲਈ ਉਹਨਾਂ ਨੇ ਕਹਿਣਾ ਬਾਈ ਗੇੜੇ ਹੀ ਲਾਉਣਾ ਇਹ ਗੱਲ ਹੀ ਹੈ।
ਹੁਣ ਤੁਸੀਂ ਦੇਖਣਾ ਵੀ ਸੌ
ਨਹੀਂ, ਹਰਿਆਣੇ ਵਾਲੇ ਸੌ ਤਾਂ ਇੱਸਰ ਪਰੇ ਪਾ ਕੇ ਲਈ ਜਾਂਦੇ ਆ, ਦੇਖੇ ਆ?
ਹਾਂ, ਉਹ ਦੂਏ ਆ ਟਰਾਲੇ। ਚਲੋ ਲਾਈਟ ਵਾਲੀ ਵੀ ਬਾਈ ਫੋਨ ਦੀ ਹੁਣ ਫਲੈਸ਼ ਕਰੀਏ ਬੰਦ। ਹੁਣ ਲੱਦੇ ਦੀ ਪਤਾ ਲੱਗੂਗਾ ਸਿਸਟਮ ਆ। ਬੰਦਾ ਤਾਂ ਪਹੁੰਚ ਗਿਆ ਇੱਕ ਮੰਜ਼ਿਲ ਪਰ। ਦੇਖੋ ਰਾਜੂ, ਤੇਰੀ ਹੁਣ ਸਖਤ ਡਿਊਟੀ ਹੈ।
ਮੇਰੀ ਤਾਂ ਡਿਊਟੀ ਓ ਡਿਊਟੀ ਹੈ ਜੀ,
ਹਾਂ
ਚੌਵੀ ਘੰਟੇ ਡਿਊਟੀ ਹੈ ਇਹਦੀ, ਚੌਵੀ ਘੰਟੇ
ਚਾਹੇ ਤੂਰੇ।
ਹਾਂ, ਚੱਲ
ਸਰਵਿਸ। ਕਰਨਾ ਅਸੀਂ ਕੁਛ ਨਹੀਂ, ਬਸ ਖੜੇ ਹੀ ਆ।
ਦੇਖ ਰੇਖ ਹੈ।
ਨਾਲੇ ਫੇਕੂ ਪੱਛੀ ਜਾਂਦਾ ਵੀ ਭਰੀ ਬਾਹਰ ਤਾਂ ਨਹੀਂ ਕੱਢਦਾ ਮੈਂ ਬਸ।
ਕੋਲ ਖੜੇ ਦਾ ਬਾਈ ਜੱਗਾ ਹੁਣ ਕੱਲ ਚਲੇ ਗਿਆ ਤਾਂ ਥੋੜਾ ਜਿਹਾ ਬਿੰਗੀ ਦੀ ਲੱਦ ਹੋ ਗਈ ਤੀ, ਹੁਣ ਕੋਲ ਖੜੇ ਦਾ ਐ ਵੀ ਦਿਖ ਜਾਂਦਾ ਹੂੰ ਇਹਨੂੰ ਉਹਦਾ ਬੰਦਾ ਦੱਸ ਦਿੰਦਾ ਏ ਜੇ ਕੋਲ
ਇਹਨੇ ਸਾਰਾ ਉੱਪਰੇ ਲੱਦਿਆ ਉਹਦੇ ਹੀ, ਇਹਨੇ ਬਾਹਰ ਨਹੀਂ ਕੱਢਿਆ।
ਹਾਂ, ਥੱਲੇ ਖੜੇ ਪਤਾ ਬੰਦੇ ਦਾ ਪਤਾ ਲੱਗ।
ਹੋਵੇ,
ਇਹਦਾ ਆ ਦੇਖ ਦੇਖ ਸਿੰਧੂ ਐਨ ਦੱਸਦਾ ਲੈ। ਬਸ ਇੱਥੇ ਤਾਂ ਸਿੱਧਾ ਹੀ ਦੇਗਾ, ਮਾੜੀ ਜਿਹੀ ਭਰੀ ਬਾਹਰ ਨਹੀਂ ਕੱਢੀ ਇਹਨੇ।
ਦਿਖਦਾ ਹੀ ਹੈ।
ਹੂੰ, ਭਰੀ
ਜਿਹੜਾ ਆਹ ਗੱਬੇ ਲਾਤਾ ਨਾ ਡਬਲ ਵਾਲਾ, ਇਹ ਜੈਕ ਇੱਕ ਤਰ੍ਹਾਂ ਦਾ।
ਦੋ ਭਰੀਆਂ ਲਾਤੀਆਂ ਨੇ ਡਬਲ।
ਹਾਂ, ਉਹੀ ਹੈ, ਸਿੰਗਲ ਹਲ ਦੱਬ ਜਾਂਦੀ, ਦੋ ਵਾਲਾ ਦੂਰੀ ਆ ਕੱਢਤੀ ਇੱਕ ਭਰੀ, ਦੂਰੀ ਉੱਪਰ ਕੱਢਤੀ, ਪੱਕਾ ਕੰਮ ਹੋ ਗਿਆ।
ਹਾਂ, ਇਹ ਵੀ ਦੂਰੀ ਕੱਢੀ ਆ। ਹੂੰ, ਸਾਰੇ ਚ ਲਾ ਗਿਆ ਸਿਰੇ ਤੱਕ ਲੰਬੀ।
ਮੈਂ ਕਹਿੰਦਾ ਜੱਗਾ ਆ ਗਿਆ।
ਉਹੀ ਹੈ।
ਹੈਂ ਹੈਂ ਜੱਗਾ ਆ ਗਿਆ।
ਜੱਗਾ ਹੀ ਹੈ, ਜੱਗਾ ਹੀ ਹੈ।
ਹੂੰ,
ਦੇ ਲੈ ਕਿਹੜੇ ਟਾਈਮ ਵਿਹਲਾ ਹੋਇਆ।
ਕੱਲ ਗਿਆ ਤਾਂ ਆਹੀ ਟਾਈਮ।
ਹਾਂ,
ਨਹੀਂ, ਨੌ, ਸਾਢੇ ਨੌ।
ਹਨੇਰੇ ਹੋਏ ਗਿਆ ਤਾਂ ਦਸ ਵਜੇ।
ਨਹੀਂ ਨਹੀਂ ਨਹੀਂ, ਸਾਢੇ ਨੌ, ਸਾਢੇ ਨੌ, ਸਾਢੇ ਨੌ,
ਹੈਂ,
ਰਾਤ ਨੂੰ।
ਸਾਢੇ ਨੌ ਠੀਕ ਹੈ,
ਹੂੰ,
ਸਾਢੇ ਨੌ
ਸਾਢੇ ਨੌ ਆਇਆ
ਉਹ ਉਹੀ ਆ ਬਾਈ।
ਅੱਡੇ ਪਰ ਦਾ ਹੈ।
ਦੇਖੋ ਕਿੰਨੇ ਘੰਟੇ ਲੱਗ ਗਏ,
ਆ।
ਜਾਂ ਨਹੀਂ, ਬਾਈ ਘੰਟੇ।
ਚੌਵੀ ਘੰਟੇ ਬਾਅਦ ਆ ਗਿਆ, ਦੋ ਘੰਟੇ ਘੱਟ ਲਾ ਲੈ। ਹਾਂ,
ਬਾਈ ਘੰਟੇ ਬਾਅਦ ਬੰਦਾ ਆ ਗਿਆ ਵਿਹਲਾ ਹੋ ਕੇ, ਉਹ ਆ ਗਿਆ।
ਹੁਣ ਇਹਦਾ ਇੱਧਰ ਨੂੰ ਬੜਾ ਖਾਲੀ ਵਾਲੇ
ਸਾਢੇ ਛੇ ਹੋਣੇ ਆ।
ਨਾ ਨਾ, ਹੁਣ ਜੱਗੇ ਦਾ ਟਰੈਕਟਰ ਕੱਲ ਮੂਹਰੇ ਖੜਾ ਦਾ ਤਾਂ ਰਾਜੂ ਨੂੰ ਦੋ ਘੰਟੇ ਖੜਨਾ ਪਿਆ।
ਨਿਕਲ ਜਾਣਾ। ਅੱਛਾ
ਹਾਂਜੀ,
ਰਾਜੂ, ਅੱਜ ਰੋਕਦੇ ਪਰਚੀ ਕਰ ਲਈ।
ਅੱਜ ਰਾਜੂ ਦੋ ਘੰਟੇ ਨੂੰ ਖੜਾ ਲੈ,
ਅੱਜ ਉਹ ਦੋ ਘੰਟੇ ਰੁਕੂਗਾ।
ਹਾਂ, ਉਹ ਖੜਨਾ ਖੜਨਾ ਖਾਲੀ ਹੈ, ਖਾਲੀ ਹੈ।
ਬਰਾਬਰ ਹੋ ਗਿਆ। ਹੈਂ, ਖਾਲੀ ਹੋਵੇ
ਇੱਥੇ ਨੂੰ ਨਹੀਂ ਲੰਘਣਾ।
ਲੰਘਣਾ ਨਹੀਂ ਹੈਗਾ, ਅਠਾਰਾਂ ਫੁੱਟਾ ਵਿੱਚ ਵੜਨਾ ਨਹੀਂ, ਗਿੱਲਾ ਵੱਜੂਗਾ।
ਨਹੀਂ, ਉਹਨੇ ਬਾਲ ਲੈਣਾ, ਬਾਲ ਲੈਣਾ ਉਹਨੇ।
ਹਾਂ
ਖਾਲੀ ਟਰੈਕਟਰ ਲਈ ਆਉਂਦਾ ਉਹ, ਟਰਾਲਾ ਖੋਹ ਲਿਆ ਆ ਹਸਵੀਰ ਵਾਲਾ।
ਹਾਂ, ਉਹ ਭਾ ਹੋਰੇ ਗੈਸ ਲਾਈ ਜਾਂਦੇ ਆ, ਉਹਦਾ ਨਿਕਲ ਗਿਆ, ਉਹ ਟਰਾਲਾ ਖੋਲਿਆ ਆ।
ਹੁਣ ਤਾਂ ਲੰਘ ਜਾਣਾ।
ਪਰ ਇੱਕ ਗੱਲ ਆ, ਗੰਨਾ ਦੇਖਦਾ ਹੋਣਾ ਵੀ ਹਾਂ ਵਧੀਆ ਲੱਦਿਆ ਵੈਸੇ, ਉਹਨੂੰ ਦੂਰ ਤੋਂ ਲੱਗਦਾ, ਦੇਖੂਗਾ ਸਿਫਤ।
ਖਾਲੀ ਟਰਾਲਾ।
ਬਾਹਰ ਆ ਗਿਆ, ਉਹਦਾ ਘਰ ਤੇ ਫੋਨ ਆ ਗਏ।
ਸਹੀ ਗੱਲ ਹੈ।
ਪਹਿਲਾਂ ਹੀ ਗੇਟ ਖੜਾ ਦੇਣਾ।
ਕਿੰਨਾ ਹੋ ਗਿਆ?
ਯਾਰ
ਕਰ ਪਰਚੀ ਦਿਖਾ।
ਲੈ ਪਾਤੀ ਚੱਕ ਆਇਆ, ਸਬੂਤ ਕੋਲ ਆ ਭੈਣ ਪੂਰਾ।
ਇੱਕ ਸੌ ਫੇਰ ਤਾਂ ਸਿੰਧੂ ਆ ਜ਼ਿਆਦਾ ਹੋ ਜਾਣਾ ਜਿਹੜਾ ਇੱਕ ਸੌ ਪਚਾਸੀ ਹੋ ਗਿਆ।
ਤੇਰੇ ਜ਼ਿਆਦਾ
ਹੈ ਜੱਗੇ ਆ ਕਿੰਨਾ ਲਾਈ ਤੇ ਇੱਧਰ ਐਵਰੇਜ?
ਆ ਚੱਕ,
ਹੈ ਕਿੰਨਾ ਹੋ ਗਿਆ?
ਇੱਕ ਸੌ ਇਕਿਆਸੀ ਚਾਲੀ, ਤਿੰਨ ਕੁਇੰਟਲ ਸੱਤਰ ਕਿਲੋ ਕਾਟ।
ਹਾਂ ਹਾਂ,
ਇੱਕ ਸੌ ਇਕਿਆਸੀ ਉਹ ਦੇਖਣਾ ਸੀ ਨਾ।
ਉਹ ਵਜਨ ਤਾਂ ਲੈ ਕੇ ਆ, ਉਹ ਗੰਨਾ ਹੀ ਤਾਂ ਚਾਰ ਪੰਜ ਕੁਆਂਟਲ ਜਿਹੜਾ ਕੱਟਿਆ।
ਹਾਂ,
ਇੱਕ ਸੌ ਇਕਿਆਸੀ ਹੋ ਗਿਆ।
ਹਾਂ।
ਆ ਕਿੰਨਾ ਹੋ ਜਾਊਗਾ ਹੁਣ?
ਕੋਟ
ਦੋ ਸੌ। ਹਸ਼ਵੀਰ ਨੂੰ ਕਿੰਨਾ ਹੋ ਗਿਆ ਪੁੱਛੀ ਤਾਂ?
ਹਸ਼ਵੀਰ ਕਿੱਥੇ ਖਾਲੀ ਹੋਇਆ?
ਹਾਂ ਪੁੱਛੀ ਮੜਾ ਕਿੰਨੇ ਦਾ ਨੰਬਰ ਨਹੀਂ ਹੈਗਾ।
ਅੱਜ ਰਾਤ ਨੂੰ ਹੋਊਗਾ। ਹੈਂ?
ਸਵੇਰੇ।